ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਜਿਨ੍ਹਾਂ ਵੀਰਾਂ ਨੇ ਹਜੇ ਤੱਕ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੀ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰ ਲਿਓ, ਕਿਉਂਕਿ ਨੈਕਸਟ ਅਪਡੇਟ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਇਆ ਕਰੂਗੀ ਜੀ ਸਭ ਤੋਂ ਪਹਿਲੇ। ਸੋ ਵੀਰੋ, ਇੱਦਾਂ ਦੀਆਂ ਆਪਾਂ ਵੀਡੀਓ ਲੈ ਕੇ ਆਈ ਦੀਆਂ ਨੇ ਇਹ ਜਿਹਦੀ ਹਰ ਇੱਕ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਣੀ ਬਹੁਤ ਜ਼ਰੂਰੀ ਹੈ, ਕਿਉਂਕਿ ਫੇਰ ਹੀ ਤੁਸੀਂ ਇਸ ਦਾ ਫਾਇਦਾ ਲੈ ਸਕਦੇ ਹੋ। ਸੋ ਵੀਰੋ, ਅੱਜ ਆਪਾਂ ਤੁਹਾਡੇ ਲਈ Nili ravi ਦਾ ਝੋਟਾ ਲੈ ਕੇ ਆਏ ਹਾਂ। ਬਹੁਤ ਹੀ ਵਧੀਆ ਖੂਬਸੂਰਤ ਝੋਟਾ ਹੈ ਜੀ। ਸੋ ਜਿਹੜੇ ਵੀਰ ਖਰੀਦਣ ਦੇ ਚਾਹਵਾਨ ਹੋਣ, ਉਹ ਜ਼ਰੂਰ ਇਸ ਨੂੰ ਖਰੀਦ ਸਕਦੇ ਹਨ। ਅਤੇ ਵੀਰੋ, ਇਸ ਦੀ ਡਿਟੇਲ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ, ਤੁਸੀਂ ਪਲੀਜ਼ ਨੋਟ ਕਰਿਓ ਜੀ ਇਸ ਦੀ ਡਿਟੇਲ, ਅਤੇ ਬਾਕੀ ਤੁਸੀਂ ਬਾਈ ਹੋਰਾਂ ਨਾਲ ਸੰਪਰਕ ਸਿੱਧਾ ਕਰ ਹੀ ਲੈਣਾ। ਸੋ ਵੀਰੋ, ਇਸ ਦੀ ਜਿਹੜੀ ਏਜ ਆ ਉਹ ਤਿੰਨ ਸਾਲ ਆ ਅਤੇ ਦੋ ਦੰਦ ਇਹ ਝੋਟਾ ਆਪਾਂ, ਅਤੇ ਇਹ ਸਰਦਾਰ ਹਰਬੰਸ ਸਿੰਘ ਆਪਣਾ ਸਪੁੱਤਰ ਗੁਰਨਾਮ ਸਿੰਘ ਹੋਣਾ ਦੇ ਕੋਲ ਆ ਜੀ। ਪਿੰਡ ਧੀਰੋ ਮਾਜਰਾ ਪਿੰਡ ਆ ਜੀ, ਜ਼ਿਲ੍ਹਾ ਸੰਗਰੂਰ ਦੇ ਵਿੱਚ ਇਹ ਝੋਟਾ ਵੀਰੇ। ਅਤੇ ਬਾਈ ਹੋਰਾਂ ਦੇ ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿੱਤੇ ਜਾਣਗੇ, ਉੱਥੋਂ ਤੁਸੀਂ ਨੋਟ ਕਰਕੇ ਨੰਬਰ ਤੁਸੀਂ ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਵੀਰ ਜੀ, ਝੋਟੇ ਦੀ ਤੁਸੀਂ ਬਣਤਰ ਦੇਖ ਰਹੇ ਹੋ, Nili ravi ਦੇ ਵਿੱਚ ਵੀਰ ਜੀ ਝੋਟਾ ਵਾ। ਅਤੇ ਜੇ ਨਿਸ਼ਾਨਾਂ ਦੀ ਗੱਲ ਕਰੀਏ ਆਪਾਂ, ਨਿਸ਼ਾਨ ਵੀ ਸਾਰੇ ਪ੍ਰੋਪਰ ਹਨ। ਅਤੇ ਕੰਪੀਟੀਸ਼ਨ ਦੀ ਵੀ ਗੱਲ ਕਰੀਏ ਵੀਰ ਜੀ, ਕੰਪੀਟੀਸ਼ਨ ਵੀ ਇਹ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਕੰਪੀਟੀਸ਼ਨ ਵੀ ਇਹ ਝੋਟਾ ਲੜਿਆ ਵਾ। ਖੀਰਿਆਂ ਦੇ ਵਿੱਚ, ਦੁੱਧ ਦੰਦ ਦੇ ਵਿੱਚ ਇਹ ਜਿਹੜਾ ਬੁੱਲ ਆ ਕੰਪੀਟੀਸ਼ਨ ਲੜਿਆ ਹੋਇਆ ਸੰਗਰੂਰ ਜ਼ਿਲ੍ਹੇ ਦੇ ਵਿੱਚ। ਜੇ ਆਪਾਂ ਗੱਲ ਕਰੀਏ ਵੀ ਕੰਪੀਟੀਸ਼ਨ ਕਿਹੜੇ ਹਨ, ਉਹ ਉਹ ਹੈਗੇ ਆ ਵੀ ਦਸਵੀਂ ਕੌਮੀ ਪਸ਼ੂ ਧਨ ਚੈਂਪੀਅਨਸ਼ਿਪ ਐਕਸਪੋ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਸ ਨੇ ਬਾਰ੍ਹਵਾਂ ਸਥਾਨ ਹਾਸਲ ਕੀਤਾ ਹੈ ਜੀ। ਦੁੱਧ ਦੰਦ ਸੀਗਾ ਉਦੋਂ। ਅਤੇ ਆਪਾਂ ਬਾਕੀ ਤੁਹਾਨੂੰ ਦੱਸ ਦਿੱਤਾ ਵੀ ਏਜ ਇਹਦੀ ਤਿੰਨ ਸਾਲ ਅੱਜ ਹੈਗੀ ਹੈ ਜੀ ਕਰੈਕਟ ਜਿਹੜੀ। ਬਾਕੀ ਵੀਰ ਜੀ, ਜ਼ਿਲ੍ਹਾ ਪਸ਼ੂ ਧਨ ਵਿੱਚ ਵੀ ਮਸਤੂਆਣਾ ਸੰਗਰੂਰ ਤੋਂ ਵੀ ਅਕਤੂਬਰ ਦੋ ਹਜ਼ਾਰ ਸਤਾਰਾਂ ਵਿੱਚ ਇਸਨੇ ਕੰਪੀਟੀਸ਼ਨ ਲੜਿਆ ਹਨ। ਸਰਟੀਫਿਕੇਟ ਤੁਸੀਂ ਦੇਖ ਸਕਦੇ ਹੋ, ਉਹ ਓਨਰ ਦੇ ਵੱਲੋਂ ਨਾਲ ਦਿੱਤੇ ਜਾਣਗੇ। ਇਹ ਵੀਰ ਜੀ ਸਰਟੀਫਿਕੇਟ ਹਨ, ਇਹ ਨਾਲ ਦਿੱਤੇ ਜਾਣਗੇ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।